ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਹਣ ਪੀਰਤਾ ਲਈ ਰਾਤ ਸਮਗਰੀ ਲਈ ਲਗਾਤਾਰ ਲੋਕ ਆਪ ਮੂੜੇ ਅੱਗੇ ਆ ਰਹੇ ਹਨ ਭਾਵੇਂ ਕਿ ਹੁਣ ਉੱਥੇ ਜੋ ਪ੍ਰਭਾਵਿਤ ਲੋਕ ਹਨ ਜਾਂ ਲੋੜਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਘਟ ਅਤੇ ਹੁਣ ਉਹਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤ ਦੇ ਸਮਾਨ ਦੀ ਹੁਣ ਮੁੱਖ ਲੋੜ ਹੈ ਇਸੇ ਦੇ ਤਿੱਤੇ ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਠਾਏ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਅੱਜ ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਪਹੁੰਚੇ ਉਥੇ ਜੋ ਲੋੜਵੰਦ ਪੀੜਤ ਪਰਿਵਾਰ ਹਨ ਉਹਨਾਂ ਲੋੜਵੰਦ ਲੋਕਾਂ ਤੋਂ ਪੁੱਛ ਉਹਨਾਂ ਦੀ ਜ਼ਰੂਰਤ ਅਨੁਸਾਰ ਰਾਤ ਸਮੱਗਰੀ ਦਿੱਤੀ ਗਈ ਅਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਜਿਹਨਾਂ ਲੋਕਾਂ ਦੇ ਘਰ ਜਾ ਸਮਾਨ ਇਸ ਕੁਦਰਤ ਦੀ ਕਰੋਪੀ ਨਾਲ ਬਰਬਾਦ ਹੋ ਚੁੱਕਾ ਹੈ ਉਹਨਾਂ ਦੇ ਮੂਲ ਵਸਾਬੇ ਲਈ ਵੀ ਮਦਦ ਕੀਤੀ ਜਾਣ ਦੀ ਮੁੱਖ ਲੋੜ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦਮਨ ਬਾਜਵਾ ਦੀ ਰਿਪੋਰਟ ਭਾਵੁਕ ਹੋ ਗਏ ਆ ਰੋਣਾ ਨਹੀਂ ਆਸੀ ਹਮੇਸ਼ਾ ਤੁਹਾਡੇ ਨਾਲ ਰਹਾਂਗੇ ਕੋਈ ਨਹੀਂ ਕੋਈ ਇਹ ਰਹਾ ਤੋਖ ਤੇੜਾ ਪਾਛੂ ਪਾਣੀ ਚ ਲਿਆ ਜੀ ਆ ਦੀ ਦੀ ਟੈਂਪਲ ਅੱਗੇ ਹੋਰ ਸਾਨੂੰ ਤੁਸੀਂ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਸੀਂ ਗਰੀਬਾਂ ਦੀ ਸੁਣੀ ਆਣ ਕੇ ਗਰੀਬ ਥੋੜੀਆਂ ਤੁਸੀਂ ਅਜੀ ਤਾਂ ਤੁਹਾਡੇ ਕੋਲ ਪੈਸੇ ਇਕੱਠੇ ਕਰਦੇ ਆ ਜਦੋਂ ਗਾਉ ਨੇ ਕੋਈ ਨਾ ਇਹ ਵਖਤ ਹੈਗਾ ਇਹ ਤੁਹਾਡੇ ਪੁੱਤ ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ ਇਹ ਵਖਤ ਤੁਹਾਨੂੰ ਮਹਾਰਾਜ ਜਿੰਦ ਗਾਨੀ ਬਖਸ਼ੇ ਤੁਹਾਡੀਆਂ ਉਮਰਾਂ ਬਖਸ਼ੇ ਆ ਬਹੁਤ ਵੋੜਾ ਡਿਨਰ ਸੈਟੇ ਗਾਲੋ ਤੁਸੀਂ ਹੁੰਦੇ ਰਹੋ ਸਾਡੀ ਕਿਰਪਾ ਦੀ ਸੇਵਾ ਕਰਦੇ ਰਹੋ ਅਸੀਂ ਤਾਂ ਦਾਲੀ ਆ ਤੁਸੀਂ ਬਾਲੇ ਵੀ ਪਵਾ ਲਓ ਬਾਲੇ ਵੀ ਤੁਹਾਡੀ ਬਹੁਤ ਬਾਲੇ ਵੀ ਪਵਾ ਬਾਲੇ ਬਸ ਬਹੁਤ ਹੀ ਦਰਿਆ ਦੇ ਇਨਸਾਫ ਆਪਾਂ ਖੁਦ ਭਾਵੁਕ ਹੋ ਗਏ ਆ ਜਿਵੇਂ ਕਹਿੰਦੇ ਆ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ ਕਿਉਂਕਿ ਕਈਆਂ ਦੇ ਘਰ ਡਿੱਗੇ ਕਈਆਂ ਦੇ ਜੀ ਵੀ ਇਸ ਤਾਂ ਚਲੇ ਗਏ ਨੇ ਕਈਆਂ ਦਾ ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ ਰਾਸ਼ਨ ਬਹੁਤ ਕੁਝ ਆਇਆ ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ ਜਿਹੜੀਆਂ ਅਸੀਂ ਅਸੀਂ ਗਰਾਊਂਡ ਤੇ ਫਿਰਦੇ ਹਾਂ ਇਸ ਵੇਲੇ ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ ਮੰਜਾ ਨਹੀਂ ਬਚਿਆ ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ ਭਾਂਡੇ ਰੁੜ ਗਏ ਪਾਣੀ ਦੇ ਵਿੱਚ ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆਗਾ ਰਾਸ਼ਨ ਬਹੁਤ ਟਰੱਕ ਪਰ ਪਰ ਕੇ ਆਇਆ ਹੈ ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ ਉਹ ਹਲੇ ਥੋੜੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ ਲੰਮਾ ਸਮਾਂ ਲੱਗੇਗਾ ਲਗਭਗ 2-4 ਮਹੀਨੇ ਤਾਂ ਇਹ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ-ਹੌਲੀ ਕਰਕੇ ਜਿੰਨੇ ਵੀ ਦਾਨੀ ਸੱਜਣ ਨੇ ਇਹੋ ਜਿਹਾ ਸਮਾਨ ਕੁਝ ਲੈ ਕੇ ਆਣ ਔਰ ਸਰਕਾਰ ਨੂੰ ਵੀ ਬੇਨਤੀ ਹੈ ਸਰਕਾਰ ਗਰਾਉਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿਦਾਂ ਦਾ ਇਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ ਕਈਆਂ ਦੇ ਤਾਂ ਹੱਲੇ ਵੀ ਉਹ ਉਹ ਡਰਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਰੇਂਜ ਹੈ ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ ਨਾ ਸੌਣ ਦਾ ਨਾ ਕੋਈ ਤਰਪਾਲ ਹੈ ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ ਸਰਕਾਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਇਹ ਜੈਨੂਇਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ ਉਹਨਾਂ ਦਾ ਵੀ ਬਹੁਤ ਪੁਰਾ ਹਾਲ ਹੈ ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ ਫਸਲਾਂ ਰੁੜ ਗਈਆਂ ਖਿਆਲ ਰੱਖਿਓ ਸਾਰੇ ਜਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ ਪੰਜਾਬ ਜਿੰਦਾਬਾਦ ਕਰਦੇ ਆਪਾਂ ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ ਦੇਖਾਂਗਾ ਹਾਲਾਤ ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ 2-4 ਚੱਕਰ ਮਾਰ ਕੇ ਜਾਵਾਂਗਾ ਇਹਨਾਂ ਪਿੰਡਾਂ ਦੇ ਵਿੱਚ ਹੈਗਾ ਹਜੇ ਨੀਡ ਹੈਗੀ ਆ ਬਹੁਤ ਘਰ ਘਰ ਕੇ ਕੱਲੇ ਆਟੇ ਦਾਣ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ ਜਿੰਨਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇਗਾ ਐਰਪੋਰਟ ਹੋ ਸਕਦਾ ਹੈ ਹਨਾ ਪਰ ਭਾਈ ਨਹੀਂ ਹੋ ਸਕਦੀ ਉਹ ਬੜੀਆਂ ਚੀਜ਼ਾਂ ਦੀ ਨੀਡ ਹੈ ਤੁਸੀਂ ਅੱਜ ਵਿੱਚ ਜੀ ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ ਤੇ ਇਹਦੇ ਵਿੱਚ ਕੰਬਲ ਬੈੱਡ ਸ਼ੀਟ ਟਾਵਲ ਤੇ ਕੁਝ ਦਵਾਈਆਂ ਕੁਝ ਡਿਨਰ ਸੈੱਟ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ ਫੇਰ ਆਵਾਂਗਾ ਜੀ ਆਵਾਂਗਾ ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼